ਸਤਿਗੁਰੂ ਕਹਿ ਕੇ ਸਾਰੀ ਉਹ ਕੌਮ ਖੁਸ਼ ਹੁੰਦੀ ਹੈ, ਤੇ ਸਤਿਗੁਰੂ ਸ਼ਬਦ ਕਹਿ ਦੇਣਾ ਚਾਹੀਦਾ ਵੀ ਹਾਂ ਬਈ ਪੱਕਾ ਹੀ ਸਤਿਗੁਰੂ ਕਿਹਾ ਕਰੋ। ਭਗਤ ਗੁਰਬਾਣੀ ਦੇ ਵਿੱਚ ਹੁਣ ਜੇ ਆਪਾਂ ਸੋਚੀਏ ਵੀ ਰਵਿਦਾਸ ਮਹਾਰਾਜ ਨੂੰ ਭਗਤ ਲਿਖਿਆ, ਤੇ ਸਤਿਗੁਰਾਂ ਦੇ ਨਾਂ ਨਾਲ ਤੇ ਇਕੱਲਾ ਹੀ ਨਾਨਕ ਲਾਇਆ ਉਹਨਾਂ ਨੇ। ਆਪਣੇ ਆਪ ਨੂੰ ਗੁਰੂ ਅਰਜਨ ਦੇਵ ਜੀ ਵੀ ਨਾਨਕ ਹੀ ਕਹਿੰਦੇ ਨੇ, ਗੁਰੂ ਰਾਮਦਾਸ ਜੀ ਵੀ ਨਾਨਕ ਕਹਿੰਦੇ ਨੇ, ਮਹੱਲਾ ਹੀ ਲਾਇਆ ਇਕੱਲਾ। ਹੁਣ ਆਪਾਂ ਜੇ ਗੁਰਬਾਣੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਆਪਣੇ ਆਪ ਨੂੰ ਨਾਨਕ ਕਿਹਾ, ਇਹਦਾ ਮਤਲਬ ਅਸੀਂ ਨਾਨਕ ਤੇ ਨਹੀਂ ਨਾ, ਅਸੀਂ ਅਰਜਨ ਤੇ ਨਹੀਂ ਕਹਿਣਾ। ਅਸੀਂ ਕੀ ਕਹਿੰਦੇ ਆ? ਧੰਨ ਗੁਰੂ ਅਰਜਨ ਦੇਵ ਜੀ। ਅਸੀਂ ਰਿਸਪੈਕਟ ਦਿੰਦੇ ਹਾਂ। ਅਸੀਂ ਆਪਣੀ ਰਿਸਪੈਕਟ ਵਿੱਚ ਸਤਿਗੁਰੂ ਗੁਰੂ ਅਰਜਨ ਦੇਵ ਜੀ, ਸਤਿਗੁਰੂ ਗੁਰੂ ਰਾਮਦਾਸ ਜੀ, ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਕਹਿੰਦੇ ਆ। ਤੇ ਜੇ ਇੰਨੇ ਨਾਲ ਉਹ ਮਸਲਾ ਹੱਲ ਹੁੰਦਾ ਹੈ, ਕੀ ਫਰਕ ਪੈਂਦਾ? ਸਤਿਗੁਰੂ ਗੁਰੂ ਰਵਿਦਾਸ ਕਹਿ ਲਓ, ਸਤਿਗੁਰੂ ਕਬੀਰ ਕਹਿ ਲਓ।